ਮੇਰਾ ਹੁਣ ਕੁਝ ਨਹੀਂ ਹੈਗਾ ਦੁਨੀਆ ਤੇ, ਮੈਂ ਮਰੂੰਗੀ ਉੱਥੇ, ਜ਼ਰੂਰ ਮਰੂੰਗੀ ਮੈਂ ਉੱਥੇ। ਮੇਰਾ ਇੱਕ ਬੱਚਾ ਸੀਗਾ, ਉਹ ਵੀ ਪ੍ਰਵਾਸੀਆਂ ਨੇ ਖੋਹ ਲਿਆ। ਚਾਰ ਚਾਰ ਐਮਸੀ ਨੇ ਪਿੰਡ ਦੇ, ਉਹ ਵੀ ਬਾਹਰ ਦੇ ਨੇ ਰੇਹੜੀਆਂ ਲੈ ਕੇ ਪ੍ਰਵਾਸੀਆਂ ਨੂੰ। ਕਿੱਥੇ ਜਾਵਾਂਗੀ ਮੈਂ ਤਾਂ ਮਰੀ ਹੋਈ ਆ। ਉੱਥੇ ਤਿਆਗ ਕੇ ਆ ਆਪਣਾ ਅੰਨ ਪਾਣੀ ਉੱਥੇ ਹੀ ਪ੍ਰਾਣ ਤਿਆਗਣੇ ਹੁਣ। ਦੋ ਮੇਰੀ ਬੱਚੀਆਂ ਨੇ ਪਿੱਛੇ, ਤੇ ਉਹਨਾਂ ਨੇ ਵੀ ਐਵੇਂ ਹੀ ਤਿਆਗ ਦੇਣਗੇ ਜਿੱਦਾਂ ਉਹਨਾਂ ਦੇ ਭਰਾ ਨੇ। ਉਹਨਾਂ ਦਾ ਵੀ ਕੀ ਰਹਿ ਗਿਆ ਦੁਨੀਆ ਤੇ।
ਦੋ ਛੋਟੀ ਛੋਟੀਆਂ ਭੈਣਾਂ
ਮਤਲਬ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਨਾਲ ਇਨਜਸਟਿਸ ਹੋ ਰਿਹਾ, ਤੁਹਾਡੇ ਨਾਲ ਧੱਕਾ ਕਰ ਰਿਹਾ ਪ੍ਰਸ਼ਾਸਨ ਫਿਰ ਸਾਰਾ?
ਹੋਰ ਕੀ, ਧੱਕਾ ਹੀ ਹੈਗਾ ਵੀਰੇ। ਹੁਣ ਤੱਕ ਚਾਰ ਐਮਸੀ ਦੇ ਘਰ ਕੋਈ ਐਮਸੀ ਦੁਬਾਰੇ ਪਹੁੰਚਿਆ ਨਹੀਂ, ਕੋਈ ਹੈਲਪ ਵਾਰੀ। ਮੇਰੇ ਤਾਂ ਇਹੀ ਸਾਰੇ ਕੁਝ ਨੇ ਜਿਹੜੇ ਪਹੁੰਚਦੇ ਨੇ ਮੇਰੇ ਘਰ, ਆਹੀ ਪਹੁੰਚਦੇ ਨੇ ਮੇਰੇ ਘਰ ਜਿਹੜੇ ਸਾਰੇ। ਮੈਨੂੰ ਤਾਂ ਪਤਾ ਨਹੀਂ ਹੈ ਕਿ ਮੈਂ ਅੱਜ ਮਰ ਜਾਵਾਂ, ਕੱਲ੍ਹ ਮਰ ਜਾਵਾਂ, ਪਰ ਮੇਰੀ ਮੌਤ ਦਾ ਜ਼ਿੰਮੇਵਾਰ ਵੀ ਆਹੀ ਬਰਬਾਦ ਇਹੀ ਹੋਏਂਗੇ ਜਿਹੜੇ ਹੁਣ ਪੂਰੇ ਕਰਨੇ ਤੇ। ਵੀਰ ਮੇਰੇ ਕੋਲ ਰਿਹਾ ਵੀ ਕੀ ਹੈਗਾ, ਮੈਂ ਆਪਣੀ ਬੱਚੀਆਂ ਵੀ ਤਾਂ ਦੇਖਣੀਆਂ ਹੈਗੀਆਂ।
ਭੋਗ ਤੋਂ ਪਹਿਲਾਂ ਪਹਿਲਾਂ ਇਹਨੂੰ ਡਰ ਸੀ ਵੀ ਹਾਂ ਭੋਗ ਤੋਂ ਪਹਿਲਾਂ ਕੋਈ ਕਾਰਵਾਈ ਨਾ ਕਰਨ ਕੋਈ ਪਰਿਵਾਰ ਕੋਈ ਜਿਵੇਂ। ਉਸ ਟਾਈਮ ਤੱਕ ਸਾਰੀ ਪੁਲਿਸ ਸਾਡੇ ਪਿੰਡ ਪੂਰਾ ਘੇਰਾ ਪਾ ਕੇ ਰੱਖਿਆ, ਠੀਕ ਹੈ ਨਾ, ਜਦ ਅਸੀਂ ਭੋਗਦਾ। ਅਸੀਂ 9 ਤਰੀਕ ਨੂੰ ਇਕੱਠੇ ਹੋਵਾਂਗੇ, ਠੀਕ ਹੈ ਨਾ, ਸਾਨੂੰ ਉੱਥੇ ਮਰਨਾ ਪਵੇ ਵੀ, ਠੀਕ ਹੈ ਨਾ, ਭੁੱਖ ਹੜਤਾਲ ਤੇ ਅਸੀਂ ਬੈਠਾਂਗੇ, ਠੀਕ ਹੈ ਜੀ।
ਮੋਹਾਲੀ ਕੁੰਬੜਾ ਦੇ ਵਿੱਚ ਦੋ ਕਤਲ ਹੁੰਦੇ ਨੇ। ਪੁਲਿਸ ਇਹ ਕਹਿੰਦੀ ਹੈ ਕਿ ਅਸੀਂ ਜਿਹੜੇ ਨੇ 3-4 ਜਣਿਆਂ ਨੂੰ ਰਾਉਂਡ ਅਪ ਕਰ ਲਿਆ, ਫੜ ਲਿਆ ਤੇ ਕੁਛ ਕੁ ਜਿਹੜੇ ਨੇ ਉਹ ਵੀ ਫੜੇ ਜਾਣਗੇ। ਇਹ ਪਰਿਵਾਰ ਦੇ ਨਾਲ ਸਮਝੌਤਾ ਹੋਇਆ, ਉੱਥੇ ਪਰਿਵਾਰ ਨੂੰ 2-2 ਲੱਖ ਰੁਪਏ ਦੇ ਚੈੱਕ ਫੜਾਏ ਗਏ। ਇੱਕ ਨੂੰ ਇੱਥੇ ਧਰਮਸ਼ਾਲਾ ਦੇ ਵਿੱਚ ਫੜਾਇਆ, ਇੱਕ ਨੂੰ ਐਨ ਮੌਕੇ ਤੇ ਉੱਥੇ ਫੜਾਇਆ। ਪਰ ਹੁਣ ਪਰਿਵਾਰ ਕਹਿ ਰਿਹਾ ਕਿ ਸਾਨੂੰ ਗੁੰਮਰਾਹ ਕੀਤਾ ਗਿਆ। ਉਸ ਦਿਨ ਵੀ ਕਈ ਅਜਿਹੀਆਂ ਵੀਡੀਓ ਸੀਗੀਆਂ ਜਿਸ ਦੇ ਵਿੱਚ ਕਹਿੰਦੇ ਨਜ਼ਰ ਆ ਰਹੇ ਸੀ ਕਿ ਸਾਨੂੰ ਗੁੰਮਰਾਹ ਕਰ ਰਹੇ ਸੀਗੇ, ਪੁਲਿਸ ਪ੍ਰਸ਼ਾਸਨ ਗੁੰਮਰਾਹ ਕਰ ਰਿਹਾ। ਹਾਲਾਂਕਿ ਵਾਅਦਾ ਕੁਝ ਹੋਰ ਸੀ, ਮਿਲ ਕੁਝ ਹੋਰ ਰਿਹਾ। FIR ਦਰਜ ਹੋ ਰਹੀ ਹੈ ਅਣਪਛਾਤਿਆਂ ਦੇ ਤੇ ਨਾਮ ਦੇ ਕੇ 2-3 ਬੰਦਿਆਂ ਦੇ। ਪਰਿਵਾਰ ਇੱਥੇ ਖੜਾ ਹੋਇਆ, ਇਹਨਾਂ ਦੇ ਅਨਾਉਂਸਮੈਂਟ ਕੀਤੀ ਅੱਜ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਡਾ ਘਿਰਾਓ ਕਰਾਂਗੇ, SSP ਦਫ਼ਤਰ ਦਾ ਘਿਰਾਓ ਕਰ ਸਕਦੇ ਹਾਂ, ਭੁੱਖ ਹੜਤਾਲ ਤੇ ਬੈਠ ਸਕਦੇ ਹਾਂ ਜੇ ਸਾਨੂੰ ਇਨਸਾਫ ਨਾ ਮਿਲਿਆ। ਤੇ ਇਹ ਉਹਨਾਂ ਦੇ ਮਾਤਾ ਨੇ ਦਮਨਪ੍ਰੀਤ ਹੋਰਾਂ ਦੇ, ਜਿਹੜਾ ਮੁੰਡਾ ਪਿੱਛੇ ਜੇ ਮਾਰ ਦਿੱਤਾ ਗਿਆ ਸੀਗਾ, ਲੜਾਈ ਹੋਈ ਸੀਗੀ ਤੇ ਦੋ ਕਤਲ ਹੋਏ ਸੀਗੇ, ਤੇ ਚਾਚੀ ਨੇ, ਕੁੰਬੜਾ ਸਾਹਿਬ ਨੇ, ਤਾਂ ਇਹ ਸਾਰੇ ਇੱਥੇ ਖੜੇ ਹੋਏ ਨੇ। ਪਹਿਲਾਂ ਮਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਮਾਂ ਦੇ ਦਿਲ ਦੇ ਉੱਤੇ ਕੀ ਬੀਤ ਰਹੀ ਹੈ। ਜਦੋਂ ਇਨਸਾਫ ਦੀ ਗੱਲ ਕਹੀ ਉਦੋਂ ਤਾਂ ਮਾਂ ਨੇ ਕਿਹਾ ਚਲੋ ਠੀਕ ਹੈ, ਇਨਸਾਫ ਮਿਲ ਜਾਏਗਾ, ਪਰ ਹੁਣ ਜਦੋਂ FIR ਦਰਜ ਹੋ ਰਹੀਆਂ ਨੇ, ਕੋਈ ਇਨਸਾਫ ਨਹੀਂ ਮਿਲ ਰਿਹਾ, ਤਾਂ ਦਿਲ ਦੁਖ ਰਿਹਾ। ਤੁਹਾਡੇ ਨਾਲ ਤਾਂ ਗੱਲਬਾਤ ਹੋਈ ਸੀਗੀ, ਤੁਹਾਨੂੰ ਪੁਲਿਸ ਪ੍ਰਸ਼ਾਸਨ ਲੈ ਕੇ ਗਿਆ ਕਿ ਵੀ ਤੁਹਾਨੂੰ ਇਨਸਾਫ ਮਿਲ ਜਾਏਗਾ, ਤੁਹਾਨੂੰ ਜਿਹੜੇ ਦੋਸ਼ੀ ਨੇ ਫੜ ਕੇ ਤੁਹਾਨੂੰ ਦਿਖਾ ਵੀ ਦਿੱਤੇ। ਹੁਣ ਫਿਰ ਕੀ ਹੋਇਆ, ਤੁਸੀਂ ਅਜਿਹਾ ਪ੍ਰਸ਼ਾਸਨ ਦੇ ਉੱਤੇ ਸਵਾਲ ਖੜੇ ਕਰ ਰਹੇ ਹੋ?
ਕੋਈ ਇਨਸਾਫ ਨਹੀਂ ਮਿਲਿਆ ਵੀਰੇ।
ਕਾਤਲ 6 ਸੀ, 6 ਜਣੇ ਕਾਤਲ ਤਾਂ ਤਿੰਨ ਜਣੇ ਪਕੜੇ ਆ।
ਹਾਂਜੀ। ਹਾਂ, 6 ਸੀਗੇ, ਪਰ ਤਿੰਨੇ ਪਤਾ ਨਹੀਂ ਤਿੰਨ ਚਾਰ, ਇੱਕ ਨਾਬਾਲਗ ਦਿਖਾਇਆ ਸੀਗਾ ਤੇ ਤਿੰਨ ਦੂਜੇ ਦਿਖਾਏ ਸੀਗੇ। ਉਹ ਤੋਂ ਬਾਅਦ ਕਹਿੰਦੇ ਦੋ ਫਿਰ ਪਕੜ ਲਾਂ, ਕਦੇ ਕਹਿ ਦਿੰਦੇ ਪਕੜ ਲਈਏ, ਕਦੇ ਕਹਿੰਦੇ ਪਕੜੇ ਨਹੀਂ ਹੈਗੇ ਤੇ ਪਰ
ਅੱਛਾ, ਤੁਹਾਨੂੰ ਦਿਖਾ ਕੇ ਵੀ ਲੈ ਕੇ ਗਏ ਸੀਗੇ, ਤੁਹਾਨੂੰ ਦਿਖਾ ਕੇ ਲਿਆਏ ਸੀ ਕਿ ਇਹ ਬੰਦਾ, ਤੁਸੀਂ ਕਿਹਾ ਕਿ ਹਾਂ ਅਮਨ ਨਾਂ ਦਾ ਲੜਕਾ ਹੈ ਜਿਹਨੇ ਮੇਨ ਸੀਗਾ ਜਿਹਨੇ ਮਾਰਿਆ, ਉਹ ਤੁਹਾਨੂੰ ਦਿਖਾਇਆ ਵੀ ਗਿਆ। ਤੁਹਾਨੂੰ ਉਸ ਵੇਲੇ ਤੁਹਾਨੂੰ ਨਹੀਂ ਕਿੰਤੂ ਪਰੰਤੂ ਹੋਇਆ ਕਿ ਵੀ ਇਹ ਬੰਦਾ ਤਾਂ ਹੈ ਨਹੀਂ, ਇਹ ਉਹ ਨਹੀਂ ਹੈਗਾ ਅਸਲ ਜਿਹਨੇ ਮਾਰਿਆ?
ਦਿਖਾਇਆ ਉਹੀ ਸੀਗਾ ਜੀ।
ਨਹੀਂ, ਅਮਨ ਉਹ ਹੀ ਹੈ, ਲੜਕਾ ਤਾਂ ਉਹੀ ਹੈ। ਕਤਲ ਕਰਿਆ ਪਕੜਿਆ ਗਿਆ ਜੀ।
ਹਾਂਜੀ, ਜਿਹਨੇ ਕਤਲ ਕਰਿਆ ਸੀ।
ਕਤਲ ਕੀਤਾ ਉਹਨੇ।
ਹਾਂ।
ਫਿਰ ਹੁਣ ਕੀ ਮੰਗ ਕਰਦੇ ਹੋ ਕਿ ਇਨਸਾਫ ਕਿਵੇਂ ਦਾ ਹੋਣਾ ਚਾਹੀਦਾ, ਕਿ ਹਜੇ ਹੋਰ ਵੀ ਇਸ ਦੇ ਵਿੱਚ ਢਿੱਲ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ?
ਢਿੱਲੀ ਪੂਰੇ ਕਤਲ।
ਢਿੱਲਾ ਪੂਰੇ ਕਤਲ ਪਕੜੋ ਜੀ, ਪੂਰੇ ਕਤਲ ਵੱਲੋਂ ਬੋਲੇ ਸੀ ਵੀ ਹਾਂ ਇਹ ਜਿਹੜੇ ਦੋ ਰਹਿ ਗਏ ਨੇ ਇਹ ਵੀ ਇੱਕ ਦੋ ਦਿਨ ਦੇ ਵਿੱਚ ਪਕੜੇ ਜਾਣਗੇ, ਠੀਕ ਹੈ। ਹੁਣ ਆਪਣਾ 17-18 ਦਿਨ ਹੋ ਗਏ, ਜੋ ਗੱਲ ਜਿੱਥੇ ਸੀ ਉੱਥੇ ਗੱਲ ਰੋਕੀ ਗਈ, ਠੀਕ ਹੈ ਜੀ। ਨਾ ਤਾਂ ਸਾਨੂੰ ਇੱਦਾਂ ਪਤਾ ਵੀ ਹਾਂ ਉਹ ਆਰੋਪੀ ਰਹਿਣੇ ਵਾਲੇ ਕਿੱਥੇ ਦੇ ਆ, ਕਿੱਥੇ ਦੇ ਨਹੀਂ, ਠੀਕ ਹੈ ਜੀ। ਗੱਲ ਪਹਿਲਾਂ 25 ਲੱਖ ਵਾਲੀ ਹੋਈ ਸੀ, ਠੀਕ ਹੈ ਜੀ। 25 ਲੱਖ ਤੋਂ ਫਿਰ 10 ਲੱਖ ਦੇ ਆ ਗਏ, ਫਿਰ 2-2 ਲੱਖ ਦੇ ਚੈੱਕ ਦੇ ਕੇ ਗੱਲ ਉੱਥੇ ਬੰਦ ਕਰਤੀ, ਠੀਕ ਹੈ ਜੀ।
ਨਹੀਂ, ਪ੍ਰਸ਼ਾਸਨ ਨੇ ਵੀ ਕੁੰਬੜਾ ਸਾਹਿਬ ਵੀ ਉੱਥੇ ਖੜੇ ਹੋਏ ਸੀਗੇ ਉਦੋਂ, ਅਸੀਂ ਵੀ ਸੁਣ ਰਹੇ ਸੀਗੇ, ਰਿਕਾਰਡ ਵੀ ਹੈ, ਕਈ ਚੀਜ਼ਾਂ ਆਨਲਾਈਨ ਮੀਡੀਆ ਦੇ ਉੱਤੇ ਪਿਆ ਹੋਇਆ ਕਿ 8-8 ਲੱਖ ਦੇ ਵਿੱਚ ਕੋਈ ਗੱਲਬਾਤ ਹੋਈ ਸੀ ਕਿ ਇੰਨਾ ਜਿਹੜਾ SC act ਦੇ ਵਿੱਚੋਂ ਜਿਹੜਾ ਮਿਲਦਾ ਹੁੰਦਾ ਉਸ ਤਰੀਕੇ ਦੇ ਨਾਲ।
SCBC category ਦੇ ਸੀ।
ਮੈਂ ਤੁਹਾਡੇ ਕੋਲ ਵੀ ਆਉਣਾ, ਇਹਨਾਂ ਤੋਂ ਮੈਂ ਲੈ ਲਵਾਂ। ਉਹ ਕੀ ਸੀਗਾ? ਇਹ ਤੁਹਾਡੇ ਕੋਲ ਅਲੱਗ ਤੋਂ ਤੁਹਾਨੂੰ ਕਿਹਾ ਸੀ ਕਿ 25 ਲੱਖ ਦੇਵਾਂਗੇ?
ਉਹ ਤਾਂ ਅਲੱਗ ਤੋਂ ਬੋਲੇ ਸੀ 25 ਲੱਖ ਰੁਪਇਆ ਜੋ ਧਰਨਾ ਲੱਗਿਆ ਉੱਥੇ ਬੋਲੇ ਸੀ ਇਹ ਗੱਲ ਜੀ, SDM madam ਨੇ ਬੋਲਿਆ ਸੀ।
ਉਹ ਕਿੱਥੇ ਕਿਹਾ ਸੀ ਤੁਹਾਨੂੰ? ਉੱਥੇ ਸਾਰਿਆਂ ਦੇ ਵਿੱਚ ਕਿਹਾ ਸੀਗਾ?
ਮੰਗ ਪੱਤਰ ਦਿੱਤਾ ਸੀ ਜੀ ਅਸੀਂ।
ਹਾਂਜੀ, ਅਸੀਂ ਇੱਕ ਮੰਗ ਪੱਤਰ ਦਿੱਤਾ ਹੋਇਆ, ਉਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ, ਠੀਕ ਹੈ ਜੀ। ਪਰਿਵਾਰ ਨੂੰ 25 ਲੱਖ ਤੱਕ ਮੁਆਵਜ਼ਾ ਤੇ ਆਪਣਾ ਪਰਿਵਾਰ ਦੇ ਵਿੱਚੋਂ ਇੱਕ ਇੱਕ ਫੈਮਿਲੀ ਮੈਂਬਰ ਨੂੰ ਸਰਕਾਰੀ ਨੌਕਰੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਉਸ ਤੋਂ ਬਾਅਦ ਇਹ, ਜਿਸ ਦਿਨ ਭੋਗ ਖਤਮ ਭੋਗ ਪਿਆ, ਉਸ ਤੋਂ ਬਾਅਦ ਸਾਰੀ ਗੱਲਾਂ ਦਬਾਤੀਆਂ ਗਈਆਂ, ਠੀਕ ਹੈ ਜੀ।
ਅੱਛਾ, ਅਜਿਹਾ ਕਿਉਂ ਲੱਗ ਰਿਹਾ, ਜਿਵੇਂ ਤੁਸੀਂ ਕਹਿ ਰਹੇ ਸੀਗੇ ਕਿ ਚਲੋ ਹੁਣ ਫੜੇ ਗਏ ਸਾਰੇ, ਇਨਸਾਫ ਮਿਲ ਸਕਦਾ, ਪਰ ਹੁਣ ਤੁਹਾਨੂੰ ਕਿਉਂ ਲੱਗ ਰਿਹਾ, ਤੁਸੀਂ ਕਹਿ ਰਹੇ ਹੋ ਕਿ ਅਸੀਂ ਮਰਨ ਵਰਤ ਤੇ ਬੈਠਾਂਗੇ, ਭੁੱਖ ਹੜਤਾਲ ਕਰਾਂਗੇ?
ਨਹੀਂ, ਮਰਨ ਵਾਸਤੇ ਤਾਂ ਕਿ ਦੇਖੋ ਸਾਡੇ ਗਰੀਬਾਂ ਨਾਲ ਜੋ ਖੜੇ ਨੇ ਉਹਨਾਂ ਦੇ ਪਰਚੇ ਦਰਜ ਹੋ ਗਏ, ਠੀਕ ਹੈ ਜੀ।
ਕੋਈ ਸਟੇਟਮੈਂਟ ਨਹੀਂ ਆਈ। ਸਾਡੇ ਜੋ ਮਤਲਬ ਕਿ ਸਾਨੂੰ ਕੋਈ ਵੀ ਉਹਨਾਂ ਦਾ ਪ੍ਰੂਫ ਨਹੀਂ ਦਿੱਤਾ ਗਿਆ। ਜਿਹੜੇ ਦੋ ਰਹਿੰਦੇ ਨੇ ਬਾਕੀ, ਜਦੋਂ ਅਸੀਂ ਸੰਘਰਸ਼ ਕੀਤਾ ਉਦੋਂ ਤੱਕ ਫੜ ਕੇ ਦਿਖਾਣੇ ਤਿੰਨ। ਉਸ ਤੋਂ ਬਾਅਦ ਤਾਂ ਸੰਘਰਸ਼ ਅਸੀਂ ਚੱਕ ਲਿਆ, ਧਰਨਾ ਚੱਕ ਲਿਆ, ਉਸ ਤੋਂ ਬਾਅਦ ਤਾਂ ਕੋਈ ਸਟੇਟਮੈਂਟ ਨਹੀਂ ਦਿੱਤੀ ਪੁਲਿਸ ਨੇ। ਤੇ ਉਸ ਤੋਂ ਬਾਅਦ ਉਲਟਾ ਜਦੋਂ 13 ਤਰੀਕ ਨੂੰ ਸਾਡੇ ਮੁੰਡੇ ਦੀ ਡੈਥ ਹੁੰਦੀ ਹੈ ਤੇ 14 ਨੂੰ ਇਹਨਾਂ ਤੇ ਪਰਚਾ ਦਰਜ ਹੁੰਦਾ ਹੈ, ਤੇ 14 ਨੂੰ ਬਜਾਏ 3 ਦੀ ਸਟੇਟਮੈਂਟ ਇਹਨਾਂ ਨੂੰ ਦੇਣੀ ਚਾਹੀਦੀ ਵੀ ਤੁਹਾਡੇ ਤੇ ਪਰਚਾ ਦਰਜ ਹੈ, ਕਿ ਤੁਸੀਂ ਧਰ ਉਕਸਾਇਆ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਉਕਸਾਇਆ, ਕਿ ਭੋਗ ਪੈਣ ਤੱਕ ਸਾਨੂੰ ਗੁੰਮਰਾਹ ਰੱਖਿਆ, ਕਿ ਉਦੋਂ ਹੀ ਕਿਉਂ ਨਾ ਕਿਹਾ ਇਹਨਾਂ ਨੇ ਵੀ ਤੁਹਾਡੇ ਤੇ ਪਰਚੇ ਦਰਜ ਨੇ, ਬਾਅਦ ਚ ਕਿਉਂ ਇਹ ਗੱਲਾਂ ਕਹੀਆਂ ਨੇ?
ਭੋਗ ਪੈਣ ਤੱਕ ਸਾਨੂੰ ਗੁੰਮਰਾਹ ਰੱਖਿਆ ਪੁਲਿਸ ਨੇ, ਠੀਕ ਹੈ ਜੀ।
ਜਦ ਕਿ ਫਰੀਡਮ ਕੀ ਕਹਿੰਦੀ ਹੈ ਕਿ ਧਰਨਾ ਲਗਾਓ। ਸਾਨੂੰ ਵੀ ਆਪਣੀ ਫਰੀਡਮ ਹੈ, ਸਾਨੂੰ ਆਪਣੀ ਆਜ਼ਾਦੀ, ਆਪਣੇ ਹੱਕ ਵਾਸਤੇ ਧਰਨਾ ਲਾਇਆ। ਜਦ ਸਾਨੂੰ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ ਸੀਗੀ ਕਿ ਇਹ ਇਨਸਾਫ ਦੇਊਗਾ, ਪੁਲਿਸ ਨੇ 15 ਘੰਟੇ ਦੇ ਵਿੱਚ ਵੀ ਕੋਈ ਕਾਰਵਾਈ ਨਹੀਂ ਕੀਤੀ, ਤਾਂ ਸਾਨੂੰ ਧਰਨਾ ਲਾਉਣਾ ਪਿਆ, ਤਾਂ ਹੀ ਸਾਨੂੰ ਧਰਨਾ ਲਾਉਣਾ ਪਿਆ। ਇਸ ਤੋਂ ਪਹਿਲਾਂ ਵੀ ਕਈ ਕਤਲ ਹੋ ਚੁੱਕੇ, ਕੁੰਬੜੇ 'ਚ ਵਾਰਦਾਤਾਂ ਹੋ ਚੁੱਕੀ, ਪੁਲਿਸ ਨੇ ਕੀ ਕੀਤਾ? ਕੁਝ ਵੀ ਨਹੀਂ।
ਕਿਉਂ ਅਜਿਹਾ ਕਿਉਂ, ਤੁਹਾਨੂੰ ਕਿਉਂ ਲੱਗਦਾ ਕਿ ਪੁਲਿਸ ਕਾਰਵਾਈ ਨਹੀਂ ਕਰ ਰਹੀ?
ਬਕਾਇਦਾ ਤੌਰ ਤੇ ਡੀਆਈਜੀ ਮੈਡਮ ਰੋਪੜ ਰੇਂਜ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਕਿ ਅਸੀਂ ਸਭ ਕਰ ਰਹੇ ਹਾਂ।
ਨਹੀਂ, ਕਾਰਵਾਈ ਕੇ ਬੋਲਿਆ ਸੀ, ਪੁਲਿਸ ਨੇ ਬੋਲਿਆ ਸੀ ਕਾਰਵਾਈ ਕਰਨਗੇ।
ਇੱਕ ਮਿੰਟ, ਤੁਹਾਡੇ ਕੋਲ ਹੀ ਮੈਂ
ਪੁਲਿਸ ਨੇ ਬੋਲਿਆ ਸੀ ਆ ਕਾਰਵਾਈ ਕਰਨ, ਪਰ ਹੋ ਨਹੀਂ ਰਹੀ ਕਾਰਵਾਈ, ਨਾ ਹੀ ਕੋਈ ਪ੍ਰੂਫ ਹੀ ਨਹੀਂ ਦੇ ਰਹੇ, ਪ੍ਰੂਫ ਹੀ ਨਹੀਂ ਦੇ ਰਹੇ।
ਸਾਨੂੰ ਕੋਈ ਪ੍ਰੂਫ ਹੀ ਨਹੀਂ ਦੇ ਰਹੇ, ਪ੍ਰੂਫ ਤਾਂ ਦੇਣ ਨਾ ਸਾਨੂੰ ਜੀ।
ਟੋਟਲ ਤੁਸੀਂ ਕਿੰਨੇ ਬੰਦੇ ਕਹਿੰਦੇ ਹੋ ਕਿ ਜਿਹੜੇ ਹੁਣ ਕਿੰਨੇ ਜਿਹੜੇ ਫੜੇ ਹੋਏ ਨੇ?
6 ਸੀਗੇ,
ਤੁਸੀਂ ਉਹ ਗਏ ਵੀ ਸੀ, ਦੇਖ ਕੇ ਵੀ ਆਏ ਤੁਸੀਂ ਵੀ ਕਿੰਨੇ
ਹਾਂਜੀ, 4 ਬੰਦੇ ਪਕੜੇ ਹੋਏ ਨੇ,
4 ਬੰਦੇ ਫੜੇ, ਇੱਕ ਉਹਨਾਂ ਦੇ ਵਿੱਚ ਨਾਬਾਲਗ ਹੈ ਕਿ
ਹੂੰ
ਤੇ ਦੋ ਅਜੇ ਵੀ ਕਹਿੰਦੇ।
2 ਅਜੇ ਵੀ ਫਰਾਰ ਨੇ।
ਦੋ ਹਜੇ ਫਰਾਰ ਨੇ, ਉਹਨਾਂ ਦਾ ਕੋਈ ਅਤਾ ਪਤਾ ਨਹੀਂ ਦੱਸਿਆ ਪੁਲਿਸ ਨੇ। ਸਾਡੇ ਬੱਚੇ ਦਾ ਫੋਨ ਤੱਕ ਨਹੀਂ ਦਿੱਤਾ, ਸਾਡੇ ਬੱਚੇ ਦਾ ਫੋਨ ਤੱਕ ਨਹੀਂ ਦਿੱਤਾ।
ਹੂੰ
ਤੇ ਨਾਬਾਲਗ ਉਹ ਤਾਂ ਫਿਰ ਜਦ ਕਿ ਉਹਨਾਂ ਦੇ ਪਿੱਛੇ ਵੀ ਪਰਚੇ ਦਰਜ ਹੋਏ ਹੋਏ ਨੇ,
ਸਾਡੇ ਬੱਚੇ ਦੀਆਂ ਯਾਦਾਂ ਸੀ ਫੋਨ ਦੇ ਵਿੱਚ,
ਹੂੰ
2 ਬੰਦਿਆਂ ਦੇ ਪਿੱਛੇ ਵੀ ਪਰਚੇ ਦਰਜ ਹੋਏ। ਐਵੇਂ ਤਾਂ ਕਿ ਕਤਲ ਕਰਨ ਵਾਸਤੇ ਹੀ ਰੱਖੇ ਨੇ ਕਿ ਗਰੀਬ ਦੇ ਬੱਚੇ ਦਾ ਕਤਲ ਹੋ ਗਿਆ, ਉਹਨੂੰ ਇਨਸਾਫ ਲੈਣ ਲਈ ਪੈਸਾ ਤਾਂ ਉਹਦੇ ਕੋਲ ਹੈ ਹੀ ਨਹੀਂ। ਲੋਕ ਭਲਾਈ ਜਿਹੜੇ ਬੰਦੇ ਨੇ ਉਹੀ ਹੱਥ ਫੜਨਗੇ, ਜੇ ਉਹੀ ਹੱਥ, ਹਾਂ ਜਿਹੜੇ ਸਾਡੇ ਹੱਕ 'ਚ ਖੜੇ ਨੇ ਉਹਨਾਂ 'ਤੇ ਹੀ ਪਰਚੇ ਹੋ ਰਹੇ ਨੇ, ਫਿਰ ਕੌਣ ਕਿਸੇ ਦੀ ਬਾਂਹ ਫੜ।
ਔਰ ਜੋ ਸਾਡੇ ਹੱਕ 'ਚ ਖੜੇ ਉਹਨਾਂ ਦੇ ਪਰਚੇ ਹੋ ਗਏ। ਗਰੀਬ ਨਾਲ ਕੌਣ ਖੜੇਗਾ?
ਸਾਡੇ ਮਤਲਬ ਬਲਵਿੰਦਰ ਸਿੰਘ ਕੁੰਬੜਾ ਹੈ ਲੋਕ ਭਲਾਈ, ਇਹਨਾਂ ਨੇ ਸਾਡੇ ਮਤਲਬ ਪਰਿਵਾਰ ਦਾ ਸਾਥ ਦਿੱਤਾ, ਗਰੀਬ ਪਰਿਵਾਰ ਦਾ, ਇਹਨਾਂ 'ਤੇ ਹੀ ਪਰਚੇ ਦਰਜ ਹੋ ਰਹੇ ਨੇ। ਇਹਨਾਂ ਨੇ ਕੀ ਕੀਤਾ? ਇਹਨਾਂ ਦੇ ਕੋਈ ਪ੍ਰਾਪਰਟੀ ਦਿਖਾ ਦਿਓ ਜਾਂ ਕੁਛ ਕਹਿ ਦਿਓ ਵੀ ਜਾਂ ਕਿਸੇ ਚੀਜ਼ ਦਾ ਲਾਲਚ ਹੈ ਇਹਨਾਂ ਦਾ, ਮਤਲਬ ਕਿ ਕੋਈ ਪਿਛਲਾ ਪ੍ਰੂਫ ਦਿਖਾ ਦਿਓ ਵੀ ਇਹਨਾਂ ਨੇ ਕਿਸੇ ਦੇ ਕੋਈ ਇਹੋ ਜਿਹੀ ਗੱਲ ਕੀਤੀ ਆ। ਸਾਰੇ ਲੋਕਾਂ ਦੇ ਭਲਾਈ ਕੀਤੇ ਨੇ, ਪਿਛਲਾ ਰਿਕਾਰਡ ਦਿਖਾ ਦਿਓ ਵੀ ਹਾਂ ਵੀ ਕਿਸੇ ਦੇ ਗਲਤ ਨੇ ਜਾਂ ਕੁਛ ਨੇ, ਸਾਰਿਆਂ ਦੀ ਹੈਲਪ ਕਰਦੇ ਨੇ। ਹੈਲਪ ਕਰਨਾ ਵੀ ਗੁਨਾਹ ਹੋ ਗਿਆ।
ਕਿਉਂ ਟਾਰਗੇਟ ਕਿਉਂ ਕੀਤਾ ਬਲਵਿੰਦਰ ਸਿੰਘ ਕੁੰਬੜਾ ਨੂੰ ਜਾਂ ਕਿਸੇ ਹੋਰ ਨੂੰ ਜਿਹਦੇ ਉੱਤੇ ਵੀ ਪਰਚਾ ਕੀਤਾ ਅਣਪਛਾਤੋਂ ਤੇ, ਕਿਉਂ ਟਾਰਗੇਟ ਕੀਤਾ?
ਅਸੀਂ ਇਹੀ ਮੰਗ ਕਰਦੇ ਹਾਂ, ਠੀਕ ਹੈ ਜੀ, ਪਰਚੇ ਰੱਦ ਕਰੇ ਜਾਣ।
ਉਹਦੇ ਵਿੱਚ ਇਹ ਵੀ ਲਿਖਿਆ ਹੋਇਆ ਕਿ ਇਹਨਾਂ ਨੇ ਗੁੰਮਰਾਹ ਕੀਤਾ ਲੋਕਾਂ ਨੂੰ, ਉੱਥੇ ਧਰਨਾ ਲਾਤਾ।
ਇਹ ਅੱਗੇ ਹੋਏ ਵੀ ਨੇ। ਇਹਦੇ ਵਿੱਚ ਸਾਡੇ ਜਿਹੜੇ ਮਤਲਬ ਕਿ ਖੂਨੀ ਨੇ, ਉਹਨਾਂ ਨੂੰ ਬਚਾਉਣ ਦੀ
ਹੂੰ
ਅਸੀਂ ਪਰਿਵਾਰ ਇਸ ਹਾਲਤ ਵਿੱਚ ਸੀ, ਬੋਲਣ ਯੋਗ ਨਹੀਂ ਸੀ, ਠੀਕ ਹੈ ਨਾ, ਕਿਉਂਕਿ ਸਾਡੇ ਆਪਣਾ ਬਲਵਿੰਦਰ ਸਿੰਘ ਕੁੰਬੜਾ ਜੀ ਆਪਣਾ ਅੱਗੇ ਹੋ ਕੇ ਬੋਲੇ ਨੇ, ਠੀਕ ਹੈ ਜੀ, ਗਰੀਬ ਦੇ ਹੱਕ ਦੇ ਲਈ, ਠੀਕ ਹੈ ਜੀ, ਔਰ ਉਲਟਾ ਗੌਰਮੈਂਟ ਨੇ ਇਹਨਾਂ ਦੇ ਉੱਪਰ ਹੀ ਪਰਚੇ ਕਰ ਦਿੱਤੇ, ਠੀਕ ਹੈ ਜੀ।
ਕੋਸ਼ਿਸ਼ ਕੀਤੀ ਜਾ ਰਹੀ ਹੈ।
ਹਾਂਜੀ,
ਅਸੀਂ ਆਪਣੇ ਬੱਚੇ ਮਰਵਾ ਦਈਏ, ਜੇਕਰ ਅਸੀਂ ਧਰਨੇ ਨਾਲ ਆਏ, ਅਸੀਂ ਆਪਣੇ ਬੱਚੇ ਮਰਵਾ ਦਈਏ।
ਅਸੀਂ ਇਹੀ ਮੰਗ ਕਰਦੇ ਹਾਂ ਪਰਚੇ ਰੱਦ ਕੀਤੇ ਜਾਣ ਜੀ।
ਮੈਂ ਤਾਂ ਇਹੀ ਮੰਗ ਕਰਦੀ ਹਾਂ ਕਿ ਪਰਚੇ ਰੱਦ ਹੋਣ ਤੇ ਜਿਹੜੇ ਵੀ ਇਹ ਗਰੀਬ ਬੱਚਿਆਂ ਦੇ ਐਵੇਂ ਦੀਆਂ ਵਾਰਦਾਤਾਂ ਹੋ ਜਾਂਦੀਆਂ ਨੇ,
ਨਹੀਂ, ਇਸ ਦਾ ਡਟ ਕੇ 9
ਅੱਛਾ,
ਪਰ
ਤਰੀਕ ਨੂੰ ਖੜਾਂਗੇ
ਮੈਂ
ਅਸੀਂ ਪਰਚਿਆਂ ਤੋਂ ਨਹੀਂ
ਜੀ ਉੱਥੇ।
ਤੁਹਾਡੇ ਕੋਲ ਆਉਣਾ।
ਡਰਦੇ।
ਜਦੋਂ ਇਹ ਸਾਰੀ ਵਾਰਦਾਤ ਹੋਈ, ਇਹ ਚੀਜ਼ਾਂ ਹੋਈਆਂ, ਧਰਨਾ ਚੁੱਕਿਆ ਗਿਆ, ਤੁਸੀਂ ਉੱਥੇ ਉਸ ਵੇਲੇ ਰੌਲਾ ਪਾ ਰਹੇ ਸੀਗੇ, ਕਹਿ ਰਹੇ ਸੀਗੇ ਕਿ ਸਾਡੇ ਨਾਲ ਕੋਈ ਗੱਲਬਾਤ ਹੀ ਨਹੀਂ, ਤੁਸੀਂ ਉਸ ਵੇਲੇ ਕਹਿ ਰਹੇ ਸੀਗੇ, ਪਰ ਤੁਹਾਨੂੰ ਅੱਜ ਫਿਰ ਇੱਥੇ ਖੜਨਾ ਪੈ ਰਿਹਾ ਕਿ ਉਦੋਂ ਨਹੀਂ ਗੱਲ ਹੋਈ, ਅੱਜ ਵੀ ਨਹੀਂ।
ਹਸਪੀਟਲ ਨੇ ਗੁੰਮਰਾਹ ਕੀਤਾ ਹੋਇਆ ਸੀਗਾ।
ਕਿੰਨੇ ਗੁੰਮਰਾਹ ਕੀਤਾ ਸੀ ਤੁਹਾਨੂੰ?
ਵੀਰੇ, ਮੈਂ ਤਾਂ ਆਪਣੇ ਬੱਚੇ ਨਾਲ ਹਸਪਤਾਲ 'ਚ ਸੀਗੀ।
ਪ੍ਰਸ਼ਾਸਨ ਨੇ
ਮੇਰੇ ਨਾਲ ਪ੍ਰਸ਼ਾਸਨ ਨੇ ਕੋਈ ਪੁਲਿਸ ਸਾਡੇ ਅੱਗੇ ਪਿੱਛੇ ਸਾਡੇ ਨਾਲ ਕੋਈ ਸਾਨੂੰ ਕਿਸੇ ਨਾਲ ਕੰਟੈਕਟ ਹੋ ਹੀ ਨਹੀਂ ਰਿਹਾ ਸੀ ਜੀ।
ਪੂਰਾ ਘੇਰਾ ਪਾ ਕੇ ਰੱਖਿਆ, ਜਾਣੇ ਨਹੀਂ ਦਿਆ ਕਿਤੇ।
ਪੂਰਾ ਮਤਲਬ ਸਾਨੂੰ ਕਵਰ ਕੀਤਾ ਹੋਇਆ ਸੀ ਤੇ ਉਹੀ ਗੱਲ ਆ ਗਈ, ਸੇਮ ਪ੍ਰੋਸੀਜਰ ਜੀ।
13 ਤਰੀਕ ਨੂੰ ਦੋਨੋਂ ਮੁੰਡੇ ਡੈਥ ਹੋ ਗਈ ਸੀ ਸੇਮ ਟਾਈਮ ਜੀ,
ਮਤਲਬ ਤੁਹਾਡੇ ਨਾਲ ਪਹਿਲਾਂ ਸਾਈਨ ਹੋਏ, ਨਾ ਤੁਹਾਡੇ ਨਾਲ ਕੋਈ ਸਮਝੌਤਾ ਹੋਇਆ, ਹੁਣ ਫਿਰ ਤੁਹਾਨੂੰ ਉਸੇ ਤਰੀਕੇ ਨਾਲ
ਔਰ 16 ਤਰੀਕ ਨੂੰ ਦੱਸਿਆ
ਤੁਸੀਂ
ਕੋਈ
ਜਾਂਦਾ ਵੀ ਹਾਂ
ਦੇਖਿਆ ਹੀ ਹੋਣਾ, ਕੋਈ ਪੁਰਾਣੀ
ਪ੍ਰਸ਼ਾਸਨ ਨਾਲ?
ਮੁੰਡੇ ਦੀ ਡੈਥ।
ਇੰਟਰਵਿਊ ਦੇਖ ਲਓ, ਸਾਡੇ ਘਰ ਦੀ ਫੈਮਿਲੀ ਨਾਲ ਕੋਈ ਕੰਟੈਕਟ, ਕੋਈ ਕਿੱਦਾਂ ਦਾ ਪ੍ਰਸ਼ਾਸਨ ਨੇ ਕੋਈ ਡਿਮਾਂਡ, ਕੋਈ ਦੁੱਖ ਤਕਲੀਫ ਕਿੱਦਾਂ ਦੀ, ਕੋਈ ਕੁਝ ਕੀਤਾ ਹੀ ਨਹੀਂ ਹੈਗਾ। ਤਾਂ ਮੈਂ ਤਾਂ ਸਿਰਫ ਉਸ ਟਾਈਮ ਧਰਨੇ ਤੇ ਜਾ ਕੇ ਰੋਕਣ ਲੱਗੀ ਸੀਗੀ ਵੀ ਮੇਰੇ ਬੱਚੇ ਨਾਲ ਤਾਂ ਜੇ ਕੋਈ ਇਨਸਾਫ ਹੀ ਨਹੀਂ ਹੋਇਆ।
ਹਾਲਾਂਕਿ ਤੁਸੀਂ ਕਹਿ ਰਹੇ ਸੀ ਕਿ ਧਰਨਾ ਕਿਹਨੂੰ ਪੁੱਛ ਕੇ ਚੁੱਕਿਆ, ਸਾਡੇ ਨਾਲ ਤਾਂ ਕੋਈ ਸਾਈਨ ਹੀ ਨਹੀਂ ਹੋਏ, ਵੀ ਸਾਡੇ ਸਾਈਨ ਵੀ ਨਹੀਂ ਹੈਗੇ।
ਹਾਂਜੀ, ਮੈਂ ਚੁੱਕ ਸਿਰਫ ਮੈਂ ਵੀਰੇ ਉਸੇ ਦਿਨ ਗਈ ਤੀ, ਮੈਂ ਤਾਂ ਹਸਪਤਾਲ 'ਚ ਦਿਨ ਰਾਤ ਉੱਥੇ ਹੀ ਹਸਪਤਾਲ 'ਚ ਆਪਣੇ ਬੱਚੇ ਨਾਲ, ਅਸੀਂ ਹਸਬੈਂਡ ਵਾਈਫ ਦੋਨੋਂ ਅਸੀਂ ਆਪਣੇ ਬੱਚੇ ਨਾਲ ਹੀ ਰਹਿ ਰਹੇ ਸੀਗੇ।
ਤੇ ਸਾਨੂੰ ਤਾਂ ਪਤਾ ਹੀ ਨਹੀਂ ਸੀ। ਮੈਂ ਤਾਂ ਜਦੋਂ ਸਾਨੂੰ ਪਤਾ ਲੱਗਿਆ ਵੀ ਧਰਨਾ ਚੁੱਕਿਆ ਏ, ਤੇ ਮੈਂ ਤਾਂ ਉੱਥੇ ਗਈ ਵੀ ਨਹੀਂ, ਫਸਟ ਟਾਈਮ ਗਈ ਸੀਗੀ ਮੈਂ ਉੱਥੇ। ਤੇ ਉਸ ਟਾਈਮ ਮੈਂ ਆਪਣਾ ਜਾ ਕੇ ਰੋਕਣ ਦੀ ਕੋਸ਼ਿਸ਼ ਕੀਤੀ ਜੀ, ਪਰ ਉਸ ਟਾਈਮ ਸਾਰਾ ਚੱਕ ਚੁੱਕ ਹੋ ਗਿਆ ਸੀ, ਕਿਉਂਕਿ ਪ੍ਰਸ਼ਾਸਨ ਨੇ ਸਾਨੂੰ ਇੰਨਾ ਸਾਰੇ ਪਾਸੇ ਤੋਂ ਜਾਲ 'ਚ ਜਿੱਦਾਂ ਕਹਿ ਲਓ ਵੀ ਫਸ ਚੁੱਕੇ ਸੀਗੇ।
ਹੁਣ ਫਿਰ ਤੋਂ ਤੁਸੀਂ ਧਰਨਾ ਲਾਉਣ ਲਈ ਕਹਿ ਰਹੇ, ਤੁਸੀਂ ਫਿਰ ਤੋਂ ਧਰਨਾ ਲਾਉਣ ਲਈ ਕਹਿ ਰਹੇ ਹੋ?
ਤੇ ਹੁਣ ਵੀਰੇ ਕੋਈ ਹੁਣ ਕੋਈ ਖਬਰ ਹੀ ਨਹੀਂ ਲੈਣ ਆਉਂਦਾ ਪ੍ਰਸ਼ਾਸਨ ਦਾ। ਉੱਦਣ ਦਾ ਆ ਕੇ ਸਾਡੇ ਘਰ 'ਚ ਕੋਈ ਵੜਿਆ ਤੱਕ ਨਹੀਂ ਹੈਗਾ।
ਖੂਨੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।
ਇਹ ਹੋ ਗਏ ਦੋ ਮਰਡਰ ਕਤਲਾਂ ਦਾ ਕੇਸ ਹੈ, ਕਤਲਾਂ ਦੀ ਤੁਸੀਂ ਸਮਝ ਲਈ।
ਉਹਨਾਂ ਨੇ ਜਿਹੜਾ ਬੱਚੇ ਦਾ ਉਹਨਾਂ ਦਾ ਫੇਸ ਬਲਰ ਕਰਨਾ ਪੈਣਾ, ਉਹਨਾਂ ਨੂੰ ਰਹਿਣ ਦੇ ਵਿੱਚ ਬਾਅਦ ਚ ਕਰ ਲਾਂਗੇ।
ਹਾਂ, ਕੋਈ ਗੱਲ ਨਹੀਂ। ਤੇ ਆਪਣੇ ਕੋਲੇ ਹੋਰ ਵੀ ਬਹੁਤ ਸਾਰੀਆਂ ਅਨੇਕਾਂ ਉਦਾਹਰਨਾਂ, ਜਦ ਕਿ ਬੱਚਿਆਂ ਦੇ ਕਤਲ ਹੋ ਗਏ, ਮਰਡਰ ਹੋ ਗਏ, ਵੱਡੇ, ਜਿਵੇਂ ਪਹਿਲਾਂ ਇੱਥੇ ਇੱਕ ਗਰਦਨ ਵੱਢੀ ਪਈ ਹੈ ਮੁੰਡੇ ਦੀ 2 ਸਾਲ ਤੇ ਉਹ ਜ਼ਿੰਦਗੀ ਔਰ ਮੌਤ ਦੀ ਲੜਾਈ ਲੜ ਰਿਹਾ। ਜਦ ਵੀ ਇਸੇ SHO ਨੇ ਇਹੀ ਥਾਣਾ ਫੇਸ 8 ਹੈਗਾ, ਉਹਦੀਆਂ 8 ਫੇਸ ਥਾਣੇ ਦੀਆਂ ਸਾਡੇ ਕੋਲ 100 ਕੁ ਉਦਾਹਰਨਾਂ ਹੈ ਠੱਗੀ ਠੋਰੀ ਦੀ।
ਇਹ ਵੀ ਚਲੋ ਇਹ ਤੁਹਾਡੇ ਇਲਜ਼ਾਮ ਨੇ ਉਹਨਾਂ ਨੇ ਦਿੱਤੇ, ਅਸੀਂ ਪ੍ਰੂਫ ਦੇ ਨਾਲ ਗੱਲ ਕਰਾਂਗੇ।
ਇਲਜ਼ਾਮ ਨਹੀਂ ਹੈ ਅੱਜ
ਆਪਾਂ ਇਸ ਬਾਰੇ ਗੱਲ ਕਰ ਲਈਏ ਕਿ ਜਿਹੜਾ ਇਹ ਮੌਜੂਦਾ ਸਿਚੁਏਸ਼ਨ ਹੈਗੀ ਹੈ, ਕਿਉਂਕਿ ਸਾਨੂੰ ਉਹਨਾਂ ਦਾ ਪੱਖ ਲੈਣਾ ਪੈਣਾ, ਉਹਨਾਂ ਨੇ ਪੱਖ ਦੇਣਾ ਨਹੀਂ, ਖਬਰ ਰੁਕਦੀ ਹੈ।
ਮੇਰੀ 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 ਗੱਲ ਮੇਰੀ ਇਹਨੇ ਮੇਰੀ
ਤੁਸੀਂ ਇੱਕ ਮਿੰਟ ਮੇਰਾ ਸਵਾਲ ਲੈ ਲਓ। ਜੋ ਇਹ ਸਾਰੀ ਘਟਨਾਕ੍ਰਮ ਹੋਇਆ ਉਸ ਦਿਨ ਤੁਸੀਂ ਵੀ ਉੱਥੇ ਸੀਗੇ, ਤੁਸੀਂ ਵੀ ਸੁਣ ਰਹੇ ਸੀਗੇ ਇਸ ਤਰੀਕੇ ਨਾਲ ਇੰਨੇ ਪਰਿਵਾਰ ਨੂੰ ਪੈਸੇ ਮਿਲਣਗੇ, ਇੰਨੀਆਂ ਚੀਜ਼ਾਂ ਨੇ, ਤੁਹਾਨੂੰ ਵੀ ਫਿਰ ਗੁੰਮਰਾਹ ਕੀਤਾ, ਤੁਸੀਂ ਫਿਰ ਮੋਢੀ ਸੀਗੇ ਸਾਰੇ।
ਅਸੀਂ ਸਾਰੇ ਬੰਦਿਆਂ ਨੂੰ ਗੁੰਮਰਾਹ ਕਰਕੇ ਮੈਂ ਕਰੋੜ ਰੁਪਈਆ ਕਿਹਾ ਮੰਗਦਾ ਤੇ ਇੱਕ ਇੱਕ ਪਰਿਵਾਰ ਨੂੰ ਨੌਕਰੀ ਕਹੀ ਦੀ, SC ST act ਲੱਗਣ ਦਾ ਗੱਲ ਕਰੀ ਸੀ। ਜਿਹੜਾ ਇੱਕ ਮੁੰਡਾ ਇਹਨਾਂ ਚੋਂ SC ਅਨੁਸੂਚਿਤ ਜਾਤੀ ਨਾਲ, ਦੂਜਾ BC ਸੀ। ਮੈਂ ਕਿਹਾ ਦੋਨਾਂ ਦੀ ਇੱਕ FIR ਹੈ, ਇੱਕੇ ਦੋਸ਼ੀ ਹੈਗੇ ਤੇ ਦੋਨਾਂ ਨੂੰ ਜੇ ਬਰਾਬਰ ਮਿਲ ਜਾ ਸਾਨੂੰ ਕੋਈ ਇਤਰਾਜ਼ ਨਹੀਂ। ਦੋਨੇ ਗਰੀਬ ਪਰਿਵਾਰ ਨੇ, ਇਹਨਾਂ ਦੀ ਹਾਲਤ ਜਿਹੜੀ ਮਾਲੀ ਹਾਲਤ ਬਹੁਤ ਖਰਾਬ ਹੈ। ਇਹਨਾਂ ਨੂੰ 8.5 ਲੱਖ ਰੁਪਇਆ ਦੋ ਦੋ ਕਿਸ਼ਤਾਂ 'ਚ ਮਿਲਣਾ ਸੀ। ਮੁੰਡੇ ਅਨਮੈਰਿਡ ਹੋਣ ਕਰਕੇ ਇਹਨਾਂ ਦੀ ਮਾਵਾਂ ਨੂੰ ਮਿਲਣਾ, ਜੇਕਰ ਉਹ ਵਿਆਹੇ ਹੁੰਦੇ ਤਾਂ ਉਹਨਾਂ ਦੀ ਪਤਨੀਆਂ ਨੂੰ, ਘਰ ਵਾਲੀਆਂ ਨੂੰ ਮਿਲਣਾ ਸੀ। ਤੇ ਉਹਨਾਂ ਨੇ SC ST act ਦੀ ਵੀ ਗੱਲ ਕਰੀ ਹੈ, 25 ਲੱਖ ਦੀ ਵੀ ਗੱਲ ਕਰੀ ਸੀ, ਨੌਕਰੀ ਦੀ ਵੀ ਗੱਲ ਕਰ ਰਹੇ ਸੀ ਵੀ ਤੁਸੀਂ ਧਰਨਾ ਚੱਕ ਲਓ ਜੀ, ਇਹ ਸਾਡੀਆਂ ਮੰਗਾਂ ਜੀ। ਸਰਕਾਰ ਉਸ 25 ਲੱਖ ਵਾਲੇ ਮਸਲੇ ਨੂੰ ਸਾਨੂੰ ਇੱਕ ਮਹੀਨਾ ਲਗਭਗ ਲੱਗੂਗਾ, ਇਹ ਪ੍ਰੋਸੈਸ ਹੁੰਦਾ, ਫਾਈਲ ਚੱਲਦੀ ਹੈ, ਫਲਾਣਾ ਹੁੰਦਾ, ਢਮਕਾਣਾ ਹੁੰਦਾ, ਉਸ ਦੇ ਇਹ ਗੱਲ ਕਰਕੇ
ਪਰ ਔਨ the spot 2-2 lakh ਰੁਪਏ ਦੇ ਕੇ ਵੀ ਗਏ, ਇੱਥੇ ਵੀ ਚੈੱਕ ਦਿੱਤਾ।
2-2 ਲੱਖ ਰੁਪਇਆ ਉਹਨਾਂ ਨੇ ਭੀਖ ਨਹੀਂ ਅਸੀਂ ਮੰਗਦੇ, ਉਹਨਾਂ ਨੇ ਰੈੱਡ ਕਰਾਸ 'ਚ ਦਿਆ। ਇੱਕ ਦਵਾਨੀ ਇੱਥੇ ਦੇ MLA ਨੇ ਨਹੀਂ ਦਿੱਤੀ, ਇੱਕ ਚੁਆਨੀ ਵੀ ਨਹੀਂ ਦਿੱਤੀ। ਮੈਂ ਖੁਦ ਕਿਹਾ MLA ਸਾਹਿਬ ਪਰਸਨਲ ਤੌਰ ਤੇ ਤੁਸੀਂ ਦੱਸੋ ਕੀ ਦਿੰਦੇ, ਸਰਕਾਰ ਕੀ ਦਿੰਦੀ ਹੈ? ਉਹਨਾਂ ਇੱਕ ਚੁਆਨੀ ਨਹੀਂ ਕਹੀ। ਇੱਥੇ ਦੋ ਕਮੇਟੀਆਂ ਨੇ, ਉਹਨਾਂ ਨੇ ਕਮੇਟੀਆਂ ਨੇ ਨੌਜਵਾਨ ਮੁੰਡਿਆਂ ਨੇ ਵਿਚਾਰਿਆਂ ਨੇ ਇਕੱਠੇ ਕਰੇ ਪੈਸੇ ਕਿਸੇ ਤਰ੍ਹਾਂ ਕਰੇ, ਚਲੋ ਆਪਾਂ ਰੌਲਾ ਪਾ ਕੇ ਇਹਨਾਂ ਪਰਿਵਾਰਾਂ ਦੀ ਮਦਦ ਕਰੀ, ਹੈਲਪ ਕਰੀ। ਹੋਰ 10-20 ਬੰਦੇ ਪਿੰਡ ਦੇ ਆ ਜਿਹੜੇ ਸਾਡੇ ਸਹਿਯੋਗੀ ਸੱਜਣ ਨੇ, ਉਹਨਾਂ ਨੇ ਪਿੰਡ ਵਾਲਿਆਂ ਨੇ ਸਹਿਯੋਗ ਦਿੱਤਾ। ਪਰ ਜਿਹੜੀ ਕਰਤੂਤ ਇਸ ਸਰਕਾਰ ਦੀ ਰਹੀ, ਇਸ MLA ਦੀ ਰਹੀ, ਇੱਥੇ ਦੇ ਕੌਂਸਲਰਾਂ ਦੀ ਲਈ, ਉਹ ਤੁਸੀਂ ਦੇਖ ਲਈ ਖੁਦ ਵੀ ਕਿਵੇਂ ਦੀ ਉਹ ਮਾੜੀ ਹਾਲਤ ਰਹੀ। ਇੱਥੇ ਤੱਕ ਇੱਕ MC ਅੱਜ ਜਿੰਦਾ ਲਾ ਕੇ ਚਲੇ ਗਿਆ ਇਸ ਧਰਮਸ਼ਾਲਾ ਨੂੰ, ਉਹਦੀ ਚਾਬੀ ਨਹੀਂ ਦਿੱਤੀ। ਉਸਨੇ ਆਪਣੇ ਚਮਚੇ ਛੱਡੇ ਵੇ ਸੀ ਦੋ ਚਾਰ ਵੀ ਇਕੱਠ ਨਾ ਹੋਵੇ, ਚਾਬੀ ਨਾ ਦਿੱਤੀ, ਜਾਂ ਸਾਨੂੰ ਧਰਨਾ ਜਿੰਦਾ ਬਾਹਰਲਾ ਤੋੜਨਾ ਪਿਆ। ਇਹ ਐਮਸੀਆਂ ਦੀ ਹਾਲ ਹੈ ਇੱਥੇ ਦੀ, ਇਹ ਆਮ ਆਦਮੀ ਪਾਰਟੀ ਦੀ ਹਾਲ ਹੈ, ਇਹ MLA ਦੇ ਚਮਚੇ ਨੇ।
ਬਿਲਕੁਲ। ਅੱਛਾ, ਜਿੱਥੇ ਗ੍ਰੇਸ਼ਨ ਹਸਪੀਟਲ ਦੇ ਵਿੱਚ ਤੁਹਾਡੇ ਭਤੀਜੇ ਦਾਖਲ ਸੀਗੇ, ਉੱਥੇ ਜਦੋਂ ਪ੍ਰਸ਼ਾਸਨ ਨੇ ਕਿਹਾ ਸੀ ਕਿ ਸਾਰਾ ਪੈਸਾ ਵਗੈਰਾ ਅਸੀਂ ਦੇਵਾਂਗੇ, ਉਹ ਪ੍ਰਸ਼ਾਸਨ ਨੇ ਦਿੱਤੇ ਨਹੀਂ ਜਾਂ ਫਿਰ ਕੀ ਮੰਗ ਰਹੇ ਆ ਤੁਹਾਡੇ ਤੋਂ ਹੁਣ?
ਸਰ, ਪ੍ਰਸ਼ਾਸਨ ਨੇ ਉਸ ਟਾਈਮ ਗੱਲ ਕੀਤੀ ਸੀਗੀ ਸਰਕਾਰੀ ਰੇਟ 'ਤੇ ਸਾਰਾ ਉਹਨਾਂ ਨੇ ਦਿੱਤਾ, ਪ੍ਰਾਈਵੇਟ ਉਹਨਾਂ ਨੂੰ ਜੋ ਵੀ ਉਹਨਾਂ ਦਾ ਚੱਲਦਾ ਸੀਗਾ। ਪਰ ਜੋ ਸਾਡਾ ਜਿੱਦਾਂ ਮੁਆਵਜ਼ਾ ਵਗੈਰਾ ਜੋ ਵੀ ਬੱਚੇ ਨਾਲ ਜੋ ਵੀ ਸਾਡਾ ਹੈਗਾ ਸੀ, ਉਹ ਤਾਂ ਸਾਡਾ ਤੁਹਾਡੇ ਸਾਹਮਣੇ ਸੇਮ ਪ੍ਰੋਸੀਜਰ ਸੀਗਾ ਅਤੇ ਸਾਡੇ ਨਾਲ ਕੋਈ ਕੰਟੈਕਟ 'ਚ ਨਹੀਂ ਹੈਗੇ। ਕੁਲਵੰਤ ਸਿੰਘ MLA ਵੀ ਕਹਿ ਰਹੇ ਸੀਗੇ ਵੀ ਤੁਹਾਨੂੰ ਪਰਸਨਲੀ ਘਰ ਘਰ ਜਾ ਕੇ ਮਿਲਾਂਗੇ ਦੋਨੇ ਪਰਿਵਾਰਾਂ ਨੂੰ, ਪਰ ਸਾਡੇ ਘਰ ਕੋਈ ਵੀ ਨਹੀਂ ਆਇਆ ਜੀ।
ਤੁਹਾਨੂੰ ਲੱਗਦਾ ਨਹੀਂ ਜਿਵੇਂ ਪ੍ਰਸ਼ਾਸਨ ਕਹਿ ਰਹੇ ਸੀ ਕਿ ਮਹੀਨਾ ਲੱਗੇਗਾ, ਹਜੇ ਟਾਈਮ ਦਿਓ ਥੋੜਾ ਜਿਹਾ ਵੀ ਅਸੀਂ ਸਾਰੀ ਕਾਰਵਾਈ ਕਰਾਂਗੇ।
ਪਰ ਤੁਹਾਨੂੰ ਪਤਾ ਹੀ ਹੈ ਨਾ, ਹਾਂ ਪੂਰਾ ਮਹੀਨਾ ਬੀਤ ਚੁੱਕਿਆ ਹੈ ਤੇ ਹੁਣ ਤੱਕ ਕੋਈ ਕੰਟੈਕਟ 'ਚ ਹੀ ਨਹੀਂ ਹੈ ਸਾਡੇ।
ਪੂਰੇ ਦੋਸ਼ੀ ਨਹੀਂ ਆਏ।
ਸਾਨੂੰ ਤਾਂ ਇੰਨਾ ਵੀ ਨਹੀਂ ਪਤਾ ਵੀ ਦੂਜੇ ਮੁੰਡੇ ਫੜੇ ਆ, ਕੋਈ ਕੰਟੈਕਟ ਹੈ ਹੀ ਨਹੀਂ, ਬਿਲਕੁਲ ਹੀ ਡਿਸਕਾਊਂਟ ਕਰਤਾ ਸਾਨੂੰ। ਤੇ ਜਿੱਦਾਂ ਵੀ ਹੈ ਸਾਡੇ ਅਜੇ ਪਿੰਡ ਦੇ ਮਾੜੀ ਮੋਟੀ ਕੋਈ ਹੈਲਪ ਕਰਦਾ ਪਿਆ ਸਾਡੀ, ਤੇ ਪ੍ਰਸ਼ਾਸਨ ਤਾਂ ਬਿਲਕੁਲ ਹੀ ਸਾਡੀ ਪਾਸੇ ਭੋਗ ਤੇ ਹੀ ਜੋ ਹੋਇਆ ਸੀ ਉਹੀ ਹੋਇਆ ਸੀ।
ਭੋਗ ਤੇ ਹੀ ਐਸਡੀਐਮ ਮੈਡਮ ਚਲੇ ਗਏ ਸੀਗੇ। ਭੋਗ ਤੇ ਹੀ ਐਸਡੀਐਮ ਨੇ ਮੈਡਮ ਨੇ ਕੋਈ ਗੱਲ ਨਹੀਂ ਸੁਣੀ, ਆਰਾਮ ਨਾਲ ਚਲੇ ਗਏ ਚੁੱਪਚਾਪ।
ਬਿਲਕੁਲ। ਹੁਣ ਅਗਲੀ ਡਿਮਾਂਡ ਕੀ ਹੈ ਫਿਰ, ਕਿ ਦਫ਼ਤਰ ਘੇਰੋਗੇ ਐਸਐਸਪੀ ਸਾਹਿਬ?
ਹਾਂਜੀ, ਮਰਨ ਵਰਤਨ।
ਉਹਦੇ ਨਾਲ ਹੱਲ ਹੋ ਜਾਏਗਾ?
ਦੇਖ ਨਹੀਂ ਹੋ ਗਏ।
ਨਹੀਂ ਹੋਏਗਾ ਵੀਰ, ਮੈਂ ਤਾਂ ਮਰੀ ਵੀ ਆ, ਮੇਰਾ ਕੁਛ ਨਹੀਂ ਰਿਹਾ ਦੁਨੀਆ ਤੇ, ਮੇਰਾ ਹੁਣ ਕੁਛ ਨਹੀਂ ਹੈਗਾ ਦੁਨੀਆ ਤੇ। ਮੈਂ ਮਰੂੰਗੀ ਉੱਥੇ, ਜ਼ਰੂਰ ਮਰੂੰਗੀ ਮੈਂ ਉੱਥੇ। ਮੇਰਾ ਇੱਕ ਬੱਚਾ ਸੀਗਾ, ਉਹ ਵੀ ਪ੍ਰਵਾਸੀਆਂ ਨੇ ਖੋਹ ਲਿਆ।
ਇੱਕ ਤਾਂ ਪਰਿਵਾਰ ਦੇਖੋ ਪਹਿਲੇ ਹੀ
ਚਾਰ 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 ਐਮਸੀ ਨੇ ਪਿੰਡ ਦੇ, ਉਹ ਵੀ ਬਾਹਰ ਨੇ ਰੇਹੜੀਆਂ ਲੈ ਕੇ ਪ੍ਰਵਾਸੀਆਂ ਨੂੰ। ਕਿੱਥੇ ਜਾਵਾਂਗੀ ਮੈਂ, ਤਾਂ ਮਰੀ ਹੋਈ ਆ।
ਕੋਈ ਨਹੀਂ,
ਉੱਥੇ ਤਿਆਗ ਕੇ ਆਪਣਾ ਅੰਨ ਪਾਣੀ ਉੱਥੇ ਹੀ ਪ੍ਰਾਣ ਤਿਆਗਣੇ ਹੁਣ, ਉੱਥੇ ਹੀ ਪ੍ਰਾਣ ਤਿਆਗਣੇ ਹੈਗੇ।
ਉਦੋਂ ਤਾਂ ਸਾਡੇ ਧਰਨਾ, ਉਦੋਂ ਤਾਂ ਸਾਡੇ ਧਰਨਾ ਚੁਕਾਉਣ ਵਾਸਤੇ ਐਮਸੀ ਨਾਲ ਬੈਠੇ ਸੀਗੇ, ਅੱਜ ਤੋਂ ਬਾਅਦ ਕੋਈ ਖਬਰ ਵੀ ਨਹੀਂ ਲਈ।
ਦੋ ਮੇਰੀ ਬੱਚੀਆਂ ਨੇ ਪਿੱਛੇ, ਜੋ ਉਹਨਾਂ ਨੇ ਵੀ ਐਵੇਂ ਹੀ ਤਿਆਗ ਦੇਣੇ ਹੈਗੇ ਜਿੱਦਾਂ ਉਹਨਾਂ ਦੇ ਭਰਾ ਨੇ, ਉਹਨਾਂ ਦਾ ਵੀ ਕੀ ਰਹਿ ਗਿਆ ਦੁਨੀਆ ਤੇ।
ਦੋ ਛੋਟੀ ਛੋਟੀਆਂ ਭੈਣਾਂ ਜੀ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਤੁਹਾਡੇ ਨਾਲ ਇਨਜਸਟਿਸ ਹੋ ਰਿਹਾ, ਤੁਹਾਡੇ ਨਾਲ ਧੱਕਾ ਕਰ ਰਿਹਾ ਪ੍ਰਸ਼ਾਸਨ ਫਿਰ ਸਾਰਾ?
ਹੋਰ ਕੀ, ਧੱਕਾ ਹੀ ਹੈਗਾ ਵੀਰੇ।
ਧੱਕਾ ਹੀ ਹੈ, ਹਜੇ ਤੱਕ ਕੋਈ ਡਬਲ
ਹੁਣ ਤੱਕ 4 ਐਮਸੀਆਂ ਦੇ ਘਰ ਕੋਈ ਐਮਸੀ ਦੁਬਾਰੇ ਪਹੁੰਚਿਆ ਨਹੀਂ, ਕੋਈ ਹੈਲਪ ਬਾਰੇ।
ਆ ਖੜੇ ਵਿਚਾਰੇ ਇਹ ਸਾਡੇ ਦੇ ਨਾਲ,
ਮੇਰੇ ਤਾਂ ਇਹੀ ਸਾਰੇ ਕੁਛ ਨੇ ਜਿਹੜੇ ਪਹੁੰਚਦੇ ਨੇ ਮੇਰੇ ਘਰ,
ਜਿਹੜੇ ਸਾਡੇ ਨਾਲ ਖੜੇ।
ਆਹੀ ਪਹੁੰਚਦੇ ਨੇ ਮੇਰੇ ਘਰ ਜਿਹੜੇ ਸਾਰੇ। ਮੈਨੂੰ ਤਾਂ ਪਤਾ ਨਹੀਂ ਹੈ ਕਿ ਮੈਂ ਅੱਜ ਮਰ ਜਾਵਾਂ, ਕੱਲ੍ਹ ਮਰ ਜਾਵਾਂ, ਪਰ ਮੇਰੀ ਮੌਤ ਦਾ ਜ਼ਿੰਮੇਵਾਰ ਵੀ ਆਹੀ ਪਰ ਇਹੀ ਹੋਏਂਗੇ ਜਿਹੜੇ।
ਪ੍ਰਸ਼ਾਸਨ ਹੀ ਹੋਊਗਾ।
ਤੁਸੀਂ ਇਹੀ ਕਹਿੰਦੇ ਹੋ ਕਿ ਜਿਹੜਾ ਵਾਅਦਾ ਹੋਇਆ ਸੀ ਉਹ ਪੂਰਾ ਕਰਨਾ।
ਹਾਂਜੀ ਹਾਂਜੀ, ਹੁਣ ਪੂਰੇ ਕਰਨੇ ਤੇ ਵੀਰ ਮੇਰੇ ਕੋਲ ਰਿਹਾ ਵੀ ਕੀ ਹੈਗਾ, ਮੈਂ ਆਪਣੀ ਬੱਚੀਆਂ ਵੀ ਤਾਂ ਦੇਖਣੀਆਂ ਹੈਗੀਆਂ।
ਅਗਰ ਸਾਡੇ ਇਸ ਤੋਂ ਬਾਅਦ ਸਾਡੇ ਫੈਮਿਲੀ ਨੂੰ ਕੋਈ ਨੁਕਸਾਨ ਹੁੰਦਾ ਤਾਂ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ ਜੀ।
ਤੁਹਾਡੇ ਕੋਲ ਆਏ, ਇੱਕ ਮਿੰਟ, ਤੁਹਾਡੇ ਕੋਲ ਆਏ ਕੋਈ ਪ੍ਰਸ਼ਾਸਨ ਦਾ ਆ ਕੇ ਬੰਦਾ ਤੁਹਾਡੇ ਨਾਲ ਗੱਲ ਕਰਕੇ ਗਿਆ ਹੋਵੇ ਕਿ ਵੀ ਅਸੀਂ ਤੁਹਾਡੇ ਨਾਲ?
ਭੋਗ ਤੱਕ ਆ ਲਏ ਜੀ, ਭੋਗ ਤੋਂ ਪਹਿਲਾਂ ਇੱਕ ਦੋ ਵਾਰੀ ਆ ਲਏ, ਉਹਦੇ ਬਾਅਦ ਸਾਨੂੰ ਪੁੱਛਿਆ ਨਹੀਂ ਕਿਸੇ ਨੇ ਆ ਕੇ ਜੀ ਬਈ
ਭੋਗ ਤੱਕ ਹੀ ਆਏ ਆ ਜੀ, ਉਹ ਤੋਂ ਬਾਅਦ
ਭੋਗ ਤੇ ਵੀ ਕੋਈ
ਹਾਂ ਤੁਹਾਡੀ ਹਾਲਤ
ਕੋਈ ਵੀ
ਸਟੇਟਮੈਂਟ ਨਹੀਂ ਲਈ।
ਰੋਕ
ਕੀ ਆ, ਹਾਲ ਕੀ ਆ ਤੁਹਾਡਾ।
ਨਹੀਂ ਆਇਆ ਉਸ ਤੋਂ ਬਾਅਦ?
ਜੀ, ਕੋਈ ਖਬਰ ਲੈਣ ਵੀ ਨਹੀਂ ਆਇਆ ਘਰ। ਹਾਂਜੀ।
ਬਿਲਕੁਲ।
ਅੱਜ ਹਫਤਾ ਹੋ ਗਿਆ ਜੀ, ਭੋਗ ਤੋਂ ਬਾਅਦ ਸਾਡੇ ਕੋਲ ਇੱਕ ਬੰਦਾ ਨਹੀਂ ਆਇਆ ਵੀ ਹਾਂ ਤੁਹਾਡਾ ਹਾਲ ਕੀ ਹੈ, ਪਰਿਵਾਰ ਦਾ ਹਾਲ ਕੀ ਹੈ, ਠੀਕ ਹੈ ਜੀ। ਭੋਗ ਤੋਂ ਪਹਿਲਾਂ ਪਹਿਲਾਂ ਇਹਨੂੰ ਡਰ ਸੀ ਵੀ ਹਾਂ ਭੋਗ ਤੋਂ ਪਹਿਲਾਂ ਕੋਈ ਕਾਰਵਾਈ ਨਾ ਕਰਨ ਕੋਈ ਪਰਿਵਾਰ ਕੋਈ ਜਿਵੇਂ ਉਸ ਟਾਈਮ ਤੱਕ ਸਾਰੀ ਪੁਲਿਸ ਸਾਡੇ ਪਿੰਡ ਪੂਰਾ ਘੇਰਾ ਪਾ ਕੇ ਰੱਖਿਆ, ਠੀਕ ਹੈ ਨਾ, ਜਦ ਹੀ ਭੋਗ ਦਾ। ਉਸ ਤੋਂ ਬਾਅਦ ਇੱਕ ਬੰਦਾ ਨਹੀਂ ਪਰਖਿਆ ਜੀ, ਇੱਕ ਉਹ ਨਹੀਂ ਆਇਆ ਪ੍ਰਸ਼ਾਸਨ ਦਾ ਬੰਦਾ ਕੋਈ ਵੀ ਹਾਂ ਪਰਿਵਾਰ ਕਿਵੇਂ ਚੱਲ ਰਿਹਾ ਕਿਵੇਂ ਨਹੀਂ ਹੈ, ਕੀ ਮੰਗਾਂ ਤੁਹਾਡੀ, ਕੀ ਮੰਗਾਂ ਰੱਖੀ ਦੀਆਂ ਵੀ ਉਹ ਪੂਰੀਆਂ ਹੋਈਆਂ ਨਹੀਂ ਹੋਈਆਂ, ਠੀਕ ਹੈ ਜੀ। ਅਸੀਂ ਕੀ ਉਮੀਦ ਲਾ ਕੇ ਰੱਖੀ, ਠੀਕ ਹੈ ਜੀ। ਅਸੀਂ 9 ਤਰੀਕ ਨੂੰ ਇਕੱਠੇ ਹੋਵਾਂਗੇ, ਠੀਕ ਹੈ ਨਾ, ਸਾਨੂੰ ਉੱਥੇ ਮਰਨਾ ਪਵੇ ਵੀ, ਠੀਕ ਹੈ ਨਾ, ਭੁੱਖ ਹੜਤਾਲ 'ਤੇ ਅਸੀਂ ਬੈਠਾਂਗੇ, ਠੀਕ ਹੈ ਜੀ। ਉਹ ਤੋਂ ਪਹਿਲਾਂ ਪਹਿਲਾਂ ਸਾਡੀਆਂ ਜੋ ਵੀਆਂ ਮੰਗਾਂ ਪੂਰੀਆਂ ਕਰਨ ਜੀ।
ਤੇ ਅੱਖਾਂ ਦੇ ਵਿੱਚ ਹੰਝੂ ਨੇ ਇਹ ਇੱਕ ਮਾਂ ਦੇ, ਇਹਨਾਂ ਦਾ ਪੁੱਤ ਜਿਹੜਾ ਇਸ ਦੁਨੀਆ ਤੋਂ ਚਲਿਆ ਗਿਆ ਸੀਗਾ।
ਕਾਤਲਾਂ ਨੂੰ ਬਚਾਉਣ ਦੀ ਵੀ ਕੋਸ਼ਿਸ਼ ਕਰੀ ਜਾ ਰਹੀ ਹੈ ਇਸ ਹਿਸਾਬ ਨਾਲ ਤਾਂ।
ਲੜਾਈ ਹੋਈ ਸੀਗੀ ਪਾਰਕਿੰਗ ਲੈ ਕੇ ਤੇ ਜਿਹੜੇ ਉਸ ਮੁੰਡੇ ਦੇ ਜਿਹੜੇ ਖੰਜਰ ਮਾਰੇ ਗਏ, ਉਹ ਥਾਂ ਦੇ ਉੱਤੇ ਇੱਕ ਮੁੱਕ ਜਾਂਦਾ, ਇੱਕ ਨੂੰ ਹਸਪੀਟਲ ਦੇ ਵਿੱਚ ਦਾਖਲ ਕੀਤਾ ਜਾਂਦਾ। ਤੇ ਹੁਣ ਇਹ ਅੱਖਾਂ ਦੇ ਵਿੱਚ ਹੰਝੂ ਨੇ, ਪਰਿਵਾਰ ਦੇ ਨਾਲ ਪਿੰਡ ਖੜਾ ਹੋਇਆ। ਤੇ ਮੈਂ ਤਸਵੀਰ ਮੈਂ ਜਗਮੀਤ ਨੂੰ ਕਹਾਂਗਾ ਇੱਕ ਵਾਰ ਦਿਖਾ ਦੇਣ ਕਿ ਜਿਸ ਤਰੀਕੇ ਦੇ ਨਾਲ ਇਹ ਮਾਤਾ ਭਾਵੁਕ ਹੋ ਰਹੇ ਨੇ ਕਿ ਮੇਰੇ ਪੁੱਤ ਦਾ ਮੈਨੂੰ ਇਨਸਾਫ ਮਿਲਣਾ ਚਾਹੀਦਾ, ਤੇ ਜਿਸ ਤਰੀਕੇ ਦੀ ਸਥਿਤੀ ਪਰਿਵਾਰ ਦੀ ਬਣੀ ਹੋਈ ਹੈ, ਤੇ ਕਹਿੰਦੇ ਨੇ ਕਿ ਜਿਹੜਾ ਵਾਅਦਾ ਪ੍ਰਸ਼ਾਸਨ ਨੇ ਸਾਡੇ ਨਾਲ ਕੀਤਾ ਸੀਗਾ ਉਹ ਪੂਰਾ ਕਰਨ, ਤੇ ਇਹਨਾਂ ਹੰਝੂਆਂ ਦਾ ਜਿਹੜਾ ਇਹਨਾਂ ਨੂੰ ਬੱਚਿਆਂ ਦੇ ਲਈ ਅੱਗੇ ਸਹਾਰਾ ਬਣ ਸਕਣ। ਤੇ ਤਸਵੀਰ ਹੈ ਤੁਹਾਨੂੰ ਕੁੰਬੜਾ ਤੋਂ ਸਾਂਝੀ ਕੀਤੀ ਹੈ ਕਿ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿ ਰਹੇ ਨੇ ਕਿ ਜੋ ਸਾਡੇ ਨਾਲ ਵਾਅਦਾ ਕੀਤਾ ਸੀ ਉਸ ਨੂੰ ਪੂਰਾ ਕਰੋ।